ਸਵਾਗਤ ਹੈ ਤੁਹਾਡਾ ਆਪਣੇ YouTube channel Son of Dhaliwal ਤੇ। ਜਿਹੜੇ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਕੀਤਾ ਸਬਸਕ੍ਰਾਈਬ, ਤਾਂ ਪਹਿਲੇ ਜਾ ਕੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਆ ਤੁਹਾਡੇ ਵਾਸਤੇ ਫੇਰ ਲਿਆਂਦੀ ਆ ਇੱਕ ਗੱਡੀ Bolero, ਜਿਹੜੀ ਕਰਨੀ ਆ ਬਾਈਆਂ ਨੇ ਸੇਲ। ਕਰਦੇ ਆ ਬਾਈਆਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਪਿੰਡ ਜੀ?
ਪਿੰਡ ਚੀਮਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਜੀ? ਦਿਓ ਜੀ ਡਿਟੇਲ।
Bolero ਗੱਡੀ ਹੈ ਜੀ ਤੇ ਗਿਆਰਾਂ ਮਾਡਲ ਹੈ ਜੀ।
ਠੀਕ ਹੈ ਜੀ। ਤੇ ਮਾਡਲ ਕਿੰਨਾ ਜੀ? ਠੀਕ ਹੈ ਜੀ।
ਤੇ ਟਾਇਰ ਪੂਰੇ ਨਵੇਂ ਹੀ ਟਾਇਰ ਆ ਜੀ।
ਵਿਦ ਲਾਇਆ ਜੀ?
ਵਿਦ ਲਾਏ ਲੂਏ ਪਏ ਹੋਏ ਆ ਵਧੀਆ ਜੀ।
ਸਾਫ ਆ ਜੀ।
ਪੂਰੀ ਓਕੇ ਕੰਡੀਸ਼ਨ ਆ ਜੀ।
ਓਨਰ ਕਿੰਨਵੇਂ ਆ ਜੀ?
ਓਨਰ ਤੀਜੇ ਨਾਲ ਜੀ ਮੇਰੇ।
ਠੀਕ ਹੈ ਜੀ।
ਮੇਰੇ ਆਪਦੀ ਨਾ ਜੀ।
ਓਕੇ। ਤੇ
ਤੇ ਵਿੱਚੋਂ ਦੇਖ ਸਕਦੇ ਹੋ ਵਧੀਆ ਏਸੀ ਡਿੱਕ ਡੁੱਕ ਸਾਰਾ ਓਕੇ ਹੈ ਜੀ। ਸੀਟ ਕਵਰ ਸਾਰੇ।
ਪੂਰੀ ਬਾਈਆਂ ਬਾਈਆਂ ਦੀ ਸਾਂਭ ਕੇ ਰੱਖੀ ਵੀ ਹੈ ਕਹਿੰਦੇ।
ਮੈਂ ਪੂਰੀ, ਮੈਂ ਕਹਿੰਦਾ ਕਿਸੇ ਪਾਸੇ ਹੱਥ ਨਹੀਂ ਧਰਾਉਂਦੀ ਜੀ।
ਤੇ ਤੇ ਆਪਾਂ ਪਹਿਲਾਂ ਚਾਰੇ ਪਾਸੇ ਚੈੱਕ ਵੀ ਕਰਾ ਦਿੰਦੇ ਆ। ਚੈੱਕ ਕਰ ਸਕਦੇ ਹੋ ਤੁਸੀਂ, ਪੂਰੀ ਵਧੀਆ ਕੰਡੀਸ਼ਨ 'ਚ ਪਈ ਆ। ਬੈਕ ਸਾਈਡ ਵੀ ਚੈੱਕ ਕਰ ਸਕਦੇ ਹੋ ਤੁਸੀਂ, ਪੂਰੀ ਵਧੀਆ ਸਾਫ ਆ। ਤੇ ਜਿਹੜੇ ਵੀਰ ਨੇ ਖਰੀਦਣੀਆਂ ਲੈਣੀਆਂ ਤਾਂ ਬਾਈਆਂ ਨਾਲ ਕਰ ਸਕਦਾ ਸੰਪਰਕ, ਆਪਣਾ ਸਕਰੀਨ ਤੇ ਚੱਲੀ ਜਾਂਦਾ ਨੰਬਰ, ਜਾਂ ਹੋਰ ਵੀ ਜਾਣਕਾਰੀ ਲੈਣੀ ਆ। ਧੰਨਵਾਦ।